ਤੁਸੀਂ ਧਿਆਨ ਦਿਓ ਤੇ ਬਾਅਦ ਚ ਦਾਦ ਵੀ ਦਿਓ। ਚਲੋ ਜੀ।
ਹੋ ਸੁਣਿਆ ਜੋ ਬਾਪੂ ਨਵੀਂ ਬਣੀ ਸਰਕਾਰ ਓਏ, ਲਾਉਣ ਕਰਜ਼ੇ ਦਾ ਜਾਰੀ ਐ ਕਿਸਾਨਾਂ ਸਿਰੋਂ ਭਾਰ ਓਏ। ਹਾਏ ਭੈਣ ਦੇ ਵਿਆਹ ਤੇ ਚੱਕਿਆ ਸੀ 3 ਲੱਖ ਜੋ, ਲੱਗ ਕੇ ਵਿਆਜ 4 ਹੋ ਗਿਆ ਹੁਣ ਤੱਕ ਜੋ। ਮੈਂ ਮੁਲਕ ਬਗਾਨੇ ਬਾਪੂ ਕਰਾਂ ਲੇਬਰਾਂ, ਹਾਏ ਮੁਲਕ ਬਗਾਨੇ ਬਾਪੂ ਕਰਾਂ ਲੇਬਰਾਂ, ਹਾਏ ਤੇਰੇ ਸਿਰੋਂ ਲਾਣੇਦਾਰਾ ਬੋਝ ਲਾਉਣ ਨੂੰ। ਬਾਪੂ ਦੱਸੀ ਜਦੋਂ ਕਰਜ਼ਾ ਮਾਫ ਹੋ ਗਿਆ, ਸੱਚੀ ਚਿੱਤ ਬੜਾ ਕਰਦਾ ਪੰਜਾਬ ਆਉਣ ਨੂੰ। ਬਾਪੂ ਦੱਸੀ ਜਦੋਂ ਕਰਜ਼ਾ ਮਾਫ ਹੋ ਗਿਆ, ਹਾਏ ਚਿੱਤ ਬੜਾ ਕਰਦਾ ਪੰਜਾਬ ਆਉਣ ਨੂੰ। ਹਾਏ ਐਨੇ ਕੁ ਤਾਂ ਸੁੱਖ ਨਾਲ ਲਏ ਨੇ ਕਮਾ ਮੈਂ, 3 ਕਿੱਲੇ ਗਹਿਣੇ ਜਿਹੜੀ ਲਊਂਗਾ ਛੁਡਾ ਮੈਂ।
ਆਏ ਹਾਏ,
ਹੋ ਐਨੇ ਕੁ ਤਾਂ ਸੁੱਖ ਨਾਲ ਲਏ ਨੇ ਕਮਾ ਮੈਂ, 3 ਕਿੱਲੇ ਗਹਿਣੇ ਜਿਹੜੀ ਲਊਂਗਾ ਛੁਡਾ ਮੈਂ। ਹਾਏ ਸੁਪਨੇ 'ਚ ਖੇਤ ਮੈਨੂੰ ਵਾਜਾਂ ਮਾਰਦੇ, ਬਾਪੂ ਸੁਪਨੇ 'ਚ ਖੇਤ ਮੈਨੂੰ ਵਾਜਾਂ ਮਾਰਦੇ, ਸੱਚੀ ਦਿਲ ਬੜਾ ਕਰੇ ਮੇਰਾ ਵਾਹਨ ਵਾਹੁਣ ਨੂੰ।
ਕਿਆ ਬਾਤ, ਓਏ ਹੋਏ,
ਬਾਪੂ ਦੱਸੀ ਜਦੋਂ ਕਰਜ਼ਾ ਮਾਫ ਹੋ ਗਿਆ, ਹਾਏ ਚਿੱਤ ਬੜਾ ਕਰਦਾ ਪੰਜਾਬ ਆਉਣ ਨੂੰ।
ਕਿਆ
ਬਾਪੂ ਦੱਸੀ ਜਦੋਂ ਕਰਜ਼ਾ ਮਾਫ ਹੋ ਗਿਆ, ਸੱਚੀ ਚਿੱਤ ਬੜਾ ਕਰਦਾ ਪੰਜਾਬ ਆਉਣ ਨੂੰ। ਹੋ ਧਰਮਪੁਰੇ ਵਾਲਾ ਬੁਰੇ ਕਰਜ਼ੇ ਦੇ ਸੇਕ ਓਏ, ਮਾਪੇ ਸੌਖੇ ਨਹੀਂਓ ਛੱਡੇ ਜਾਂਦੇ ਕਦੇ ਆਰਨੇ ਤੋਏ। ਹਾਏ ਧਰਮਪੁਰੇ ਵਾਲਾ ਬੁਰੇ ਕਰਜ਼ੇ ਦੇ ਸੇਕ ਓਏ, ਮਾਪੇ ਸੌਖੇ ਨਹੀਂਓ ਛੱਡੇ ਜਾਂਦੇ ਕਦੇ ਆਰਨੇ ਤੋਏ। ਹਾਏ ਛੋਟੇ ਵੀਰ ਜੁਗ ਜੁਗ ਰਹੇ ਵਸਦਾ, ਤੂੰ ਛੋਟੇ ਵੀਰ ਜੁਗ ਜੁਗ ਰਹੇ ਵਸਦਾ, ਵਾਅਦਾ ਪੂਰਾ ਕੀਤਾ ਕਿਹਾ ਸੀ ਜੋ ਗੀਤ ਗਾਉਣ ਨੂੰ। ਬਾਪੂ ਦੱਸੀ ਜਦੋਂ ਕਰਜ਼ਾ ਮਾਫ ਹੋ ਗਿਆ, ਸੱਚੀ ਚਿੱਤ ਬੜਾ ਕਰਦਾ ਪੰਜਾਬ ਆਉਣ ਨੂੰ। ਬਾਪੂ ਦੱਸੀ ਜਦੋਂ ਕਰਜ਼ਾ ਮਾਫ ਹੋ ਗਿਆ, ਹੋ ਸੱਚੀ ਚਿੱਤ ਬੜਾ ਕਰਦਾ ਪੰਜਾਬ ਆਉਣ ਨੂੰ। ਸਤਿ ਸ਼੍ਰੀ ਅਕਾਲ ਜੀ, ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਜੀ।
ਕਿਆ ਬਾਤ ਹੈ ਵੀਰ, ਕਿਆ ਬਾਤ ਹੈ, ਹਨਾ। ਤੇ ਇਹ ਯਾਰ ਹੋਣੀ ਆਪਣੀ ਸਾਰਿਆਂ ਦੀ ਹੈ, ਹਨਾ, ਕਿਤੇ ਨਾ ਕਿਤੇ ਚਲੋ ਕਰਜ਼ਾ ਚੜਿਆ ਤੇ ਕਰਜ਼ਾ ਚਲੋ ਹਨਾ ਕਈਆਂ ਦਾ ਜਿਉਂਦੇ ਜੀ ਮੁੱਕ ਰਿਹਾ, ਕਈਆਂ ਦਾ ਮਰ ਕੇ ਮੁੱਕ ਰਿਹਾ, ਤੇ ਪਰ ਜਿਹੜੇ ਆਪਣੇ ਵਰਗੇ ਮੁੰਡੇ ਹਨਾ ਕਿਸਾਨੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ ਤੇ ਕਿਤੇ ਨਾ ਕਿਤੇ ਆਸ ਤਾਂ ਰਹਿੰਦੀ ਆ ਵੀ ਕਦੇ ਤਾਂ ਦਿਨ ਪੂਰੇ ਹੋਣਗੇ। ਸੋ ਜਾਂ ਤਾਂ ਇਹੋ ਜਿਹੇ ਵਾਅਦੇ ਹੀ ਨਾ ਹੋਣ, ਪਰ ਜੇ ਹੋਣ ਤਾਂ ਉਹਨਾਂ ਦਾ ਕੁਝ ਕਰਿਆ ਜਾਵੇ, ਨਹੀਂ ਫਿਰ ਜੱਟ ਤਾਂ ਹੀ ਲਟਕਦਾ ਹੀ ਰਹੂਗਾ ਹਨਾ। ਸਪਰੇਹਾਂ ਵੀ ਸਾਡੇ ਕੋਲ ਨੇ, ਮੋਨੋਆਂ ਵੀ ਸਾਡੇ ਕੋਲ ਨੇ ਹਨਾ।